ਮਤਲਬ ਕਿ ਭੈਣ ਨੇ ਪੁੱਛਿਆ ਕਿ ਚੌਦਾਂ ਸਾਲ ਹੋ ਗਏ, ਕਿਸੇ ਨੂੰ ਪੰਦਰਾਂ ਸਾਲ ਹੋ ਗਏ ਹਨਾ, ਕਿਸੇ ਨੂੰ ਦਸ ਸਾਲ ਹੋ ਗਏ ਕਿ ਨਹੀਂ। ਉਹਨਾਂ ਨੇ ਉਹਨਾਂ ਨੇ ਇਹ ਚੀਜ਼ ਪੁੱਛੀ ਵਿੱਚ ਕਿ ਤੁਸੀਂ ਮੈਡੀਸਨ ਕਿੱਥੋਂ ਖਾਧੀ।
ਹਾਂਜੀ। ਉਹ ਵੀ ਭੈਣਾਂ ਵਲੋਗ ਵੇਖ ਸਕਦੀਆਂ ਤੇ ਹੋਰ ਵੀ ਕੋਈ ਵੇਖ ਸਕਦਾ, ਕਈਆਂ ਦੇ ਰਿਸ਼ਤੇਦਾਰਾਂ 'ਚ ਵੀ ਹੈ ਨਾ ਇਦਾਂ ਦਾ ਹੁੰਦਾ ਵਾ, ਤੇ ਚਲੋ ਕਿਸੇ ਨੂੰ ਸਲਾਹ ਦੇ ਸਕਦਾ ਵਾ। ਤੇ ਬਾਕੀ ਚਲੋ ਕਿਰਪਾ ਤੇ ਵਾਹਿਗੁਰੂ ਨੇ ਕਰਨੀ ਹੈ। ਬਾਕੀ ਨਾ ਤੁਹਾਡਾ ਇੱਕ ਸਾਰਿਆਂ ਦਾ ਇਹ ਵੀ ਬੜਾ ਸਵਾਲ ਸੀ ਕਿ ਬੇਬੀ ਕਿਹੜੇ ਹਸਪੀਟਲ ਹੋਇਆ ਵਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਠੀਕ ਠਾਕ ਜੀ? ਤੇ ਅਸੀਂ ਵੀ ਤੁਹਾਡੇ ਸਾਹਮਣੇ ਆ, ਠੀਕ ਠਾਕ ਆ। ਤੇ ਬਾਕੀ ਤੁਹਾਡੇ ਸਾਰਿਆਂ ਦੇ ਕਮੈਂਟ ਆਪਾਂ ਰੀਡ ਕੀਤੇ ਸੀ ਤੇ ਬੜਾ ਮਤਲਬ ਕਿ ਤੁਸੀਂ ਪਿਆਰ ਦਿੱਤਾ ਤੇ ਬੜਾ ਵਧੀਆ ਲੱਗਾ। ਤੇ ਬਾਕੀ ਸਾਰਿਆਂ ਨੇ ਹਨਾ ਕਿ ਜਿਹੜੀਆਂ ਵਿਸ਼ਿਸ਼ ਦਿੱਤੀਆਂ, ਬੜੀ ਖੁਸ਼ੀ ਹੋਈ ਵੇਖ ਕੇ ਹਨਾ, ਕਮੈਂਟ ਪੜ੍ਹ ਕੇ ਬੜਾ ਮਜ਼ਾ ਆਇਆ, ਮਤਲਬ ਵਧੀਆ ਲੱਗਾ।
ਹੂੰ ਸਹੀ ਗੱਲ ਆ।
ਤੇ ਹਰ ਇੱਕ ਇੱਕ ਕਮੈਂਟ ਅਸੀਂ ਪੜ੍ਹਿਆ ਵਾ, ਮੈਂ ਖੁਦ ਪੜ੍ਹਿਆ ਵਾ। ਤੇ ਬਾਕੀ
ਕਿਉਂਕਿ ਇੰਨਾ ਇੰਨਾ ਕਮੈਂਟ ਪੜ੍ਹਨਾ ਚਲੋ ਮੁਸ਼ਕਲ ਵੀ, ਜਿੱਦਾਂ ਸਾਰੇ ਬਹੁਤ ਲਾਈਕ ਵੀ ਕੀਤੇ ਹਨਾ, ਤੇ ਸਤਾਰਾਂ ਅਠਾਰਾਂ ਸੌ ਕਮੈਂਟ ਹਨਾ ਜਿੱਦਾਂ ਆਇਆ ਵਾ ਆਪਣਾ ਉੱਤੇ ਵੀਡੀਓ ਤੇ।
ਹਾਂਜੀ, ਚਲੋ ਜਿੰਨੇ ਵੀ ਅਸੀਂ ਵਲੋਗ ਪਾਏ ਨੇ ਸਾਰਿਆਂ ਤੇ ਬੜਾ ਤੁਹਾਡਾ ਪਿਆਰ ਮਿਲਿਆ ਵਾ।
ਸਾਰੇ ਹਾਂ ਸਾਰੇ ਬਹੁਤ ਵਧੀਆ, ਮਤਲਬ ਕਿ ਤੁਸੀਂ ਮਤਲਬ ਕਿ ਨਾਲ ਚਲੋ ਸਾਡੀ ਵੀ ਖੁਸ਼ੀ ਵਿੱਚ ਨਾ ਤੁਸੀਂ ਵੀ ਨਾਲ ਪੂਰਾ ਆਪਣਾ ਹਿੱਸਾ ਨਿਭਾਇਆ ਵਾ।
ਬਾਕੀ ਇੱਕ ਗੱਲ ਆ, ਤੁਸੀਂ ਵੇਟ ਕੀਤੀ ਹੈ ਨਾ, ਤੇ ਉਹਦੇ ਲਈ ਵੀ ਸੌਰੀ। ਤੁਸੀਂ ਜਿੱਦਾਂ ਕਹਿੰਦੇ ਕਿ ਤੁਸੀਂ ਵੇਟ ਬੜੀ ਕਰਾਉਂਦੇ ਜੇ, ਤੇ ਵੇਟ ਇੱਦਾਂ ਹੈ ਕਿ ਮਤਲਬ ਕਿ ਵਲੋਗ ਆਪਾਂ ਇੱਕ ਦੋ ਪਹਿਲਾਂ ਹੀ ਬਣਾਇਆ ਸੀ, ਤੁਹਾਨੂੰ ਪਤਾ ਹੀ ਹੈ। ਵਲੋਗ ਸਾਰੇ ਹੀ ਪਹਿਲਾਂ ਬਣਾਏ ਸੀ ਤੇ ਪਾਈ ਬਾਅਦ ਚ ਹੈ ਨਾ।
ਬਾਅਦ ਵਿੱਚ ਪਏ ਆ ਸਾਰੇ।
ਤੇ ਆਹ ਜਿਹੜਾ ਵਲੋਗ ਹੈ ਇਹ ਆਪਾਂ ਹੁਣ ਬਣਾਉਂਦੇ ਆ, ਮਤਲਬ ਕਿ ਹੁਣ ਹੀ ਬਣਾਉਂਦੇ ਆ। ਤੇ
ਜਿੱਦਾਂ ਮੰਨ ਲਓ ਕਿ ਇਹ ਕੱਲ੍ਹ ਪੈਣਾ ਵਾ, ਮਤਲਬ ਕਿ ਜਿਹੜੀ ਰਾਤ ਆਪਣੇ ਲੰਘਣੀ ਹੈ ਉਹਦੇ ਵੀਡੀਓ ਬਣਾਉਣ ਡੇ ਆਪਾਂ, ਗੱਲ ਕਾਹਦੀ ਆ।
ਹਾਂਜੀ, ਤੇ ਬਾਕੀ ਤੁਹਾਨੂੰ ਬੜੀ ਵੇਟ ਕਰਾਈ ਹੈ ਤੇ ਹੁਣ ਚਲੋ ਨਾ ਕਰਾਈਏ, ਤੇ ਹੁਣ ਤੁਹਾਨੂੰ ਦੱਸੀਏ।
ਹੂੰ ਬਾਕੀ ਨਾ ਤੁਸੀਂ ਚਲੋ ਆਪਣਾ ਕੀਮਤੀ ਸਮਾਂ ਕੱਢ ਕੇ ਇੰਨੇ ਵਧੀਆ ਵਧੀਆ ਕਮੈਂਟ ਕੀਤੇ ਹਨਾ, ਕਈਆਂ ਨੇ ਚਲੋ ਬਹੁਤ ਵਧੀਆ ਲਿਖਿਆ ਵਾ, ਕਈਆਂ ਨੇ ਵਧਾਈਆਂ ਦਿੱਤੀਆਂ ਹਨਾ, ਬਹੁਤ ਵਧੀਆ ਲੱਗਾ ਵਾ, ਬਹੁਤ ਵਧੀਆ।
ਹਮ। ਨਹੀਂ, ਸਾਰਿਆਂ ਨੇ ਬੜਾ ਵਧੀਆ ਲਿਖਿਆ, ਦਿਲੋਂ thank you. ਬਾਕੀ ਨਾ ਤੁਹਾਡਾ ਇੱਕ ਸਾਰਿਆਂ ਦਾ ਇਹ ਵੀ ਬੜਾ ਸਵਾਲ ਸੀ ਕਿ ਬੇਬੀ ਕਿਹੜੇ ਹਸਪੀਟਲ ਹੋਇਆ ਵਾ, ਤੇ ਬਟਾਲੇ ਹੋਇਆ ਸੀ, ਬਾਜਵਾ ਹਸਪੀਟਲ। ਤੇ ਬਾਕੀ ਕਈਆਂ ਨੇ ਇਹ ਵੀ ਕਿਹਾ ਸੀ ਕਿ ਸਾਨੂੰ ਮਤਲਬ ਦੱਸੋ, ਅਸੀਂ ਆਵਾਂਗੇ ਬਟਾਲੇ, ਕਿੱਥੇ ਕੁ ਹੈ। ਕਈਆਂ ਨੂੰ ਤੇ ਇਹ ਪਤਾ ਵੀ ਲੱਗ ਗਿਆ ਸੀ ਕਿ ਬਾਜਵਾ ਹਸਪੀਟਲ ਹੈ ਨਾ।
ਹੂੰ ਕਈ ਨਾ ਵਿੱਚ ਕਮੈਂਟ ਆਉਂਦੇ ਸੀ ਕਿ ਮਤਲਬ ਕਿ ਇਹ ਜੱਗੀ ਵੀਰ ਨੂੰ ਆਪਾਂ ਉੱਥੇ ਵੇਖਿਆ ਵਾ, ਤੇ ਮਤਲਬ ਕਿ ਸਾਰੇ ਕਮੈਂਟ ਆਪਾਂ ਪੜ੍ਹੇ ਆ, ਇੱਦਾਂ ਨਾ ਕੋਈ ਸੋਚੋ ਕਿ ਮਤਲਬ ਕਿ ਸਾਰੇ ਕਮੈਂਟ ਇਗਨੋਰ ਕੀਤੇ ਆ, ਕੱਲਾ ਕੱਲਾ ਕਮੈਂਟ ਅਸੀਂ ਰੀਡ ਕੀਤਾ ਵਾ, ਕੱਲਾ ਕੱਲਾ ਜਿਹਨੂੰ ਕਹਿੰਦੇ ਆ।
ਤੇ ਬਾਕੀ ਹੂੰ ਬਾਕੀ ਇਹ ਕਿ ਵਲੋਗ ਤੁਹਾਨੂੰ ਦੱਸਿਆ ਜਿੱਦਾਂ ਪਹਿਲਾਂ ਵੀ ਕਿ ਉਹ ਪਹਿਲਾਂ ਪਏ ਸੀ ਤੇ ਤੁਸੀਂ ਉੱਥੇ ਕਿੱਦਾਂ ਆ ਸਕਦੇ ਸੀ, ਆਪਾਂ ਤੇ ਬਾਅਦ ਚ ਨਾ ਅਪਲੋਡ ਕੀਤੇ।
ਮਤਲਬ ਕਿ ਇਹ ਜਿਹੜੇ ਵਲੋਗ ਆ ਨਾ, ਇਹ ਹਿਸਾਬ ਲਾ ਲਓ ਕਿ ਜਿ- ਜਿੱਦਣ ਮੰਨ ਕੇ ਚੱਲੋ ਕਿ ਸਾਨੂੰ ਛੁੱਟੀ ਮਿਲਣੀ ਸੀ ਨਾ, ਤੇ ਉੱਦਣ ਸ਼ਾਇਦ ਆਪਾਂ ਦੂਸਰਾ ਵਲੋਗ ਪਾਇਆ ਸੀ ਉਹ ਵਾਲਾ, ਜਦੋਂ ਮਤਲਬ ਕਿ ਸ਼ਾਇਦ ਆਪਾਂ ਅਲਟਰਾਸਾਊਂਡ ਕਰਾਉਣ ਗਏ ਹਾਂ।
ਹੂੰ
ਉਹ ਮਤਲਬ ਕਿ ਛੁੱਟੀ ਜਿੱਦਾਂ ਸਾਨੂੰ ਕੱਲ੍ਹ ਮਿਲਣੀ ਸੀ ਤੇ ਉਹ ਇੱਕ ਦਿਨ ਪਹਿਲਾਂ ਵਲੋਗ ਪਿਆ ਸੀ। ਮਤਲਬ ਕਿ ਛੁੱਟੀ ਮਿਲਣ ਤੋਂ ਬਾਅਦ ਵੀ ਜਿੱਦਾਂ ਕਿ ਵਲੋਗ ਆਪਾਂ ਜਿੱਦਾਂ ਤੁਹਾਨੂੰ ਦੱਸਿਆ ਕਿ ਵਲੋਗ ਆਪਾਂ ਪਹਿਲਾਂ ਹੀ ਬਣਾ ਕੇ ਰੱਖੇ ਸੀ ਸਾਰੇ, ਪਾਉਂਦੇ ਆਪਾਂ ਬਾਅਦ ਵਿੱਚ ਰਹੇ ਹਾਂ ਹਨਾ।
ਹੂੰ
ਤੇ ਬਾਕੀ ਚਲੋ ਤੁਹਾਡਾ ਫਿਰ ਤੋਂ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਕੀਤਾ ਸਾਰਿਆਂ ਨੇ। ਤੇ ਬਾਕੀ ਕਮੈਂਟ ਤੇ ਚਲੋ ਬੜੇ ਆਏ ਆ ਤੇ ਤੁਹਾਡੇ ਕਮੈਂਟਾਂ ਦੇ ਸਾਰੇ ਰਿਪਲਾਈ ਵੀ ਆਪਾਂ ਦੇਵਾਂਗੇ। ਤੇ ਬਾਕੀ ਚਲੋ ਮੇਨ ਰਿਪਲਾਈ ਇਹ ਸੀ ਕਿ ਜਿਹੜੀ ਬੜਿਆਂ ਨੇ ਵਿੱਚ ਮਤਲਬ ਕਿ ਭੈਣ ਨੇ ਪੁੱਛਿਆ ਕਿ ਚੌਦਾਂ ਸਾਲ ਹੋ ਗਏ, ਕਿਸੇ ਨੂੰ ਪੰਦਰਾਂ ਸਾਲ ਹੋ ਗਏ ਹੈ ਨਾ, ਕਿਸੇ ਨੂੰ ਦਸ ਸਾਲ ਹੋ ਗਏ ਕਿ ਨਹੀਂ। ਉਹਨਾਂ ਨੇ ਉਹਨਾਂ ਨੇ ਇਹ ਚੀਜ਼ ਪੁੱਛੀ ਵਿੱਚ ਕਿ ਤੁਸੀਂ ਮੈਡੀਸਨ ਕਿੱਥੋਂ ਖਾਧੀ, ਉਹ ਵੀ ਤੁਹਾਨੂੰ ਆਪਾਂ ਜ਼ਰੂਰ ਦੱਸਾਂਗੇ, ਠੀਕ ਹੈ ਜੀ।
ਹਾਂਜੀ,
ਪਰ ਉਹ ਆਪਾਂ ਨਾ ਵੱਖਰਾ ਵਲੋਗ, ਆਪਣਾ ਵੱਖਰਾ ਵਲੋਗ ਬਣਾ ਕੇ ਦੱਸਾਂਗੇ। ਤੇ ਜਿਹੜੀਆਂ ਭੈਣਾਂ ਨੂੰ, ਜਿਹੜੇ ਭਰਾਵਾਂ ਨੂੰ ਚਲੋ ਅਜੇ ਤੱਕ ਚਲੋ ਆਪਣਾ ਵਾਹਿਗੁਰੂ ਨੇ ਨਹੀਂ ਜਿਨ੍ਹਾਂ ਦੀ ਸੁਣੀ ਹੈ ਨਾ, ਤੇ ਜ਼ਰੂਰ ਵਾਹਿਗੁਰੂ ਸੁਣੇਗਾ, ਠੀਕ ਹੈ ਜੀ। ਬਸ ਸਾਡੇ ਉਸ ਵਲੋਗ ਦਾ ਜਿਹੜਾ ਕਿ ਇੰਤਜ਼ਾਰ ਜ਼ਰੂਰ ਕਰਿਓ ਤੇ ਆਪਾਂ ਤੁਹਾਨੂੰ ਇਕੱਲਾ ਇਕੱਲਾ ਮਤਲਬ ਕਿ ਦੱਸਾਂਗੇ ਕਿ ਆਪਾਂ ਕਿੱਥੋਂ ਆਪਣਾ ਟਰੀਟਮੈਂਟ ਜਿਹੜਾ ਕਿ ਆਪਾਂ ਲਿਆ ਸੀ, ਠੀਕ ਹੈ ਜੀ। ਤੇ ਜ਼ਰੂਰ ਉਹ ਵਲੋਗ ਸਿਰਫ ਉਹਨਾਂ ਭੈਣਾਂ ਭਰਾਵਾਂ ਲਈ ਆ ਜਿਹੜੇ ਇਸ ਚੀਜ਼ ਤੋਂ ਅਜੇ ਵਾਂਝੇ ਆ, ਠੀਕ ਹੈ ਨਾ। ਇਹ ਜਿਹੜਾ ਅਨਮੋਲ ਆਪਣਾ ਅਣਮੁੱਲੀ ਦਾਤਾ ਨੇ ਨਾ, ਇਹ ਤੇ ਵਾਹਿਗੁਰੂ ਹਰ ਇੱਕ ਨੂੰ ਦੇਵੇ, ਠੀਕ ਹੈ ਨਾ, ਹਰ ਇੱਕ ਨੂੰ, ਕਿਉਂਕਿ ਇਹ ਇਹਨਾਂ ਦੇ ਆਉਣ ਦੇ ਨਾਲ ਇੱਕ ਖੁਸ਼ੀ ਤੇ ਇੱਕ ਜਿਹੜਾ ਮਾਂ ਪਿਓ ਬਣਦਾ ਜਿਹੜਾ ਵਾ ਮਤਲਬ ਕਿ ਸੁਪਨਾ ਹੈ ਨਾ, ਇੱਕ ਵੱਖਰਾ ਹੀ ਹੁੰਦਾ ਵਾ।
ਤਾਂ ਤੁਹਾਨੂੰ ਦੱਸਿਆ ਇਹਨਾਂ ਨੇ ਕਿ ਇੰਨਾ ਚਿਰ ਹੋ ਗਿਆ ਵਾ, ਉਹ ਵੀ ਭੈਣਾਂ ਵਲੋਗ ਵੇਖ ਸਕਦੀਆਂ ਤੇ ਹੋਰ ਵੀ ਕੋਈ ਵੇਖ ਸਕਦਾ। ਕਈਆਂ ਦੇ ਰਿਸ਼ਤੇਦਾਰਾਂ 'ਚ ਵੀ ਹੈ ਨਾ ਇਦਾਂ ਦਾ ਹੁੰਦਾ ਵਾ, ਤੇ ਚਲੋ ਕਿਸੇ ਨੂੰ ਸਲਾਹ ਦੇ ਸਕਦਾ ਵਾ। ਤੇ ਬਾਕੀ ਚਲੋ ਕਿਰਪਾ ਤੇ ਵਾਹਿਗੁਰੂ ਨੇ ਹੀ ਕਰਨੀ ਹੈ। ਤੇ ਇੱਕ ਚਲੋ ਦਵਾਈ ਹੈ, ਉਹ ਵੀ ਤਾਂ ਬੰਦਾ ਨਾਲ ਨਾਲ ਨਾ ਟਰੀਟਮੈਂਟ ਆਪਣਾ ਕਰਦਾ ਹੀ ਹੈ। ਤੇ ਬਾਕੀ ਤੁਹਾਨੂੰ ਦੱਸਾਂਗੇ ਆਪਾਂ। ਚਲੋ ਇਹ ਆ ਕਿ ਦਵਾਈ ਪਹਿਲਾਂ ਬੜੀ ਬੜੀ ਮਹਿੰਗੀ ਖਾ ਲਈ ਹੈ, ਤੇ ਜਦੋਂ ਆਪਾਂ ਦਵਾਈ ਖਾਧੀ ਹੈ ਨਾ, ਤੇ ਕੋਈ ਤੁਹਾਨੂੰ ਕੀ ਆ ਪੰਜ ਛੇ ਸੌ ਦੀ ਦਵਾਈ 'ਚ ਫਰਕ ਪੈ ਗਿਆ ਸਾਨੂੰ, ਹਨਾ। ਤੇ ਇਹੀ ਗੱਲ ਹੈ ਕਿ ਆਪਾਂ ਇੰਨੀਆਂ ਇੰਨੀਆਂ ਦਵਾਈਆਂ ਮਹਿੰਗੀਆਂ ਖਾਂਦੇ ਆ ਤੇ ਉਦੋਂ ਫਰਕ ਨਹੀਂ ਪੈਂਦਾ, ਤੇ ਜਦੋਂ ਬਾਬੇ ਨੇ ਕਿਰਪਾ ਕਰਨੀ ਸਵਾਹ ਦੀ ਪੂੜੀ ਤੋਂ ਹੀ ਕਰ ਦੇਣੀ ਆ। ਉਹੀ ਹਿਸਾਬ ਆ, ਉਹੀ ਸਾਡੇ ਨਾਲ ਹੋਇਆ ਵਾ ਕਿ ਬੜੇ ਧੱਕੇ ਅਸੀਂ ਖਾਧੇ ਨੇ, ਤੇ ਜਦੋਂ ਬਾਬੇ ਨੇ ਸੁਣੀ ਆ ਤੇ ਪਤਾ ਹੀ ਨਹੀਂ ਲੱਗਾ। ਤੇ ਬਾਕੀ ਚਲੋ ਇਹ ਆ ਕਿ ਜਿਹੜੀ ਤੁਹਾਡੇ ਨਾਲ ਤੁਹਾਨੂੰ ਵੀ ਵੇਟ ਹੈ।
ਇੱਕ ਮਿੰਟ ਇੱਕ ਮਿੰਟ। ਤੇ ਬਾਕੀ ਜਿਹੜੀ ਚੀਜ਼ ਦੇ ਵਿੱਚ ਆਪਾਂ ਲੰਘੇ ਆ ਨਾ, ਉਹ ਚੀਜ਼ ਆਪਾਂ ਸਮਝ ਸਕਦੇ ਆ, ਠੀਕ ਆ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਹੁੰਦੀਆਂ ਇੱਦਾਂ ਦੀਆਂ ਵਾ। ਤੇ ਬਾਕੀ ਚਲੋ ਮਹਾਰਾਜ ਨੇ, ਵਾਹਿਗੁਰੂ ਬਾਬਾ ਦੀਪ ਸਿੰਘ ਜੀ ਨੇ, ਬਾਬਾ ਰਾਮਦਾਸ ਸਾਹਿਬ ਜੀ ਨੇ ਹਨਾ ਬਹੁਤ ਵਧੀਆ ਕਿਰਪਾ ਕੀਤੀ ਆ, ਤੇ ਕਿਰਪਾ ਤੁਹਾਡੇ ਤੇ ਵੀ ਕਰਨਗੇ ਸਾਰੇ ਹਨਾ।
ਬੜਾ ਬੜਾ ਵਧੀਆ ਕੀਤਾ ਵਾ ਗੁਰੂ ਰਾਮਦਾਸ ਜੀ ਨੇ।
ਬਸ ਉਹ ਵਲੋਗ ਦਾ ਇੰਤਜ਼ਾਰ ਜ਼ਰੂਰ ਕਰਿਓ, ਆਪਾਂ ਮਤਲਬ ਕਿ ਸਾਰਾ ਤੁਹਾਨੂੰ ਦੱਸਾਂਗੇ, ਠੀਕ ਆ।
ਬਾਕੀ ਮੈਡੀਸਿਨ ਕੋਈ ਮਹਿੰਗੀ ਨਹੀਂ ਆ, ਬਸ ਆਪਾਂ ਮਹਾਂ ਇੱਕ ਮਹੀਨਾ ਹੀ ਖਾਧੀ ਸੀ ਤੇ ਬਹੁਤ ਵਧੀਆ ਬਾਬੇ ਦੀ ਕਿਰਪਾ ਹੋਈ। ਚਲੋ ਬਾਬੇ ਘਰੇ ਵੀ ਜਾਈਦਾ ਸੀ। ਤੇ ਬਾਕੀ ਚਲੋ ਇਹ ਆ ਕਿ ਵਲੋਗ ਬਣਾ ਕੇ ਤੁਹਾਨੂੰ ਦੱਸ ਦਾਂਗੇ। ਤੇ ਹੁਣ ਇਹ ਆ ਕਿ ਸਾਰੇ ਮਤਲਬ ਕਹਿੰਦੇ ਸੀ ਬੁਆਏ ਹੋਇਆ, ਗਰਲ ਹੋਇਆ, ਗਰਲ ਹੋਈ ਹੈ ਨਾ।
ਬਾਕੀ ਕਈਆਂ ਨੇ ਨਾ ਕਮੈਂਟ ਬੜੇ ਕੀਤੇ ਆ, ਬੁਆਏ ਪੱਕਾ ਬੁਆਏ, ਮਤਲਬ ਕਿ ਜਿਹੜਾ ਅਸੀਂ ਪਹਿਲਾਂ ਨਹੀਂ ਪਾਇਆ ਉਦੋਂ ਕਿ ਬੇਬੀ ਆ ਗਿਆ, ਕਾਕਾ ਆ ਗਿਆ ਸਾਡੇ ਘਰ ਹਨਾ, ਉਹਦੇ 'ਚ ਸਾਰਿਆਂ ਨੇ ਇਹ ਚੀਜ਼ ਕਹੀ ਕਿ ਮਤਲਬ ਕਿ ਮੁੰਡਾ ਹੋਇਆ ਵਾ, ਲੜਕਾ ਆਇਆ ਵਾ, ਬੁਆਏ ਹੋਇਆ ਵਾ ਹਨਾ।
ਹਾਂਜੀ। ਹੂੰ।
ਤੇ ਬਾਕੀ ਵੇਖੋ ਜੀ, ਚਲੋ ਤੁਹਾਡੀ ਸੋਚ ਮੈਂ ਨਹੀਂ ਕਹਿੰਦਾ ਕਿ ਮਾੜੀ ਆ।
ਇੱਕ ਮਿੰਟ, ਬਾਕੀ ਨਾ ਹੋਰ ਵੀ ਇੱਕ ਦੋ ਚੈਨਲ ਆ ਜਿਹੜੇ ਇਦਾਂ ਹੀ ਵੀਡੀਓ ਪਾਉਂਦੇ ਆ, ਤੇ ਚਲੋ ਕੋਈ ਗੱਲ ਨਹੀਂ ਹਨਾ। ਤੇ ਬਾਕੀ ਉਹ ਵੀ ਇਹੀ ਕਹਿੰਦੇ ਕਿ ਬੇਟਾ ਹੋਇਆ, ਬੇਟਾ ਹੋਇਆ, ਜੱਗੀ ਘਰੇ ਬੇਟਾ ਹੋਇਆ, jaggisharan ਘਰੇ।
ਤੇ ਨਾ ਬਾਕੀ ਚਲੋ
ਚਲੋ ਸਾਡਾ ਬੇਟਾ ਹੀ ਹੈ।
ਬਾਕੀ ਚਲੋ ਤੁਹਾਡੀ ਮੈਂ ਇਹ ਨਹੀਂ ਕਹਿੰਦਾ ਕਿ ਤੁਹਾਡੀ ਸੋਚ ਮਾੜੀ ਹੈ, ਤੁਸੀਂ ਮੁੰਡਾ ਲੈ ਕੇ ਚੱਲਦੇ ਹੋ, ਸੋਚ ਤੁਹਾਡੀ ਚਲੋ ਵਧੀਆ ਵਾ। ਤੁਸੀਂ ਸ਼ਾਇਦ ਕੋਈ ਚੀਜ਼ ਵੇਖ ਕੇ ਨਾ ਉਹ ਚੀਜ਼ ਨੂੰ ਵੇਖਿਆ ਵਾ ਤਾਂ ਤੁਸੀਂ ਉਹ ਸਵਾਲਾਂ ਦੇ ਜਵਾਬ ਦਿੱਤੇ ਆ ਕਿ ਮੁੰਡਾ ਹੋਇਆ ਵਾ, ਲੜਕਾ ਹੋਇਆ ਵਾ, ਬੁਆਏ ਹੋਇਆ ਹਨਾ।
ਇਹਨਾਂ ਵਿੱਚ ਕਿਸੇ ਨੇ ਗਰਲ ਵੀ ਕਿਹਾ ਵਾ ਕਿ
ਤੇ ਗੱਲ ਵੀ ਚਲੋ ਕਈਆਂ ਨੇ ਕਿਹਾ ਵਾ, ਪਰ ਵੇਖੋ ਜੀ ਚਾਹੇ ਧੀ ਹੋਵੇ ਤੇ ਚਾਹੇ ਪੁੱਤ ਹੋਵੇ, ਦੋਨਾਂ 'ਚ ਕੋਈ ਵੀ ਨਹੀਂ ਮਾੜਾ ਹੁੰਦਾ, ਠੀਕ ਆ। ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਨਾ ਧੀਆਂ ਜਿਹੜੀਆਂ ਵਾ ਪੁੱਤਾਂ ਤੋਂ ਵੀ ਅੱਗੇ ਆ, ਜਿਸ ਵੇਖਿਆ ਜਾਵੇ ਤੇ।
ਖਾਸ ਕਰ ਮਾਂ ਲਈ ਤੇ ਨਹੀਂ, ਮਾਂ ਪਿਓ ਲਈ ਨਹੀਂ ਹੁੰਦਾ।
ਤੇ ਬਾਕੀ ਜਿਹੜਾ ਮੈਂ ਦੂਸਰਾ ਵਲੋਗ ਪਾਇਆ ਹੈ ਨਾ ਕਿ ਜਿਹਦੇ ਵਿੱਚ ਆਪਾਂ ਦੱਸਿਆ ਹੈ ਕਿ ਹੁਣ ਆਪਾਂ ਸ਼ਰਨ ਦੀ ਅਲਟਰਾਸਾਊਂਡ ਆਪਣਾ ਅਲਟਰਾਸਾਊਂਡ ਕਰਾਉਣ ਚੱਲੇ ਆ ਹਨਾ, ਉਹਦੇ ਵਿੱਚ ਮੈਂ ਤੁਹਾਨੂੰ ਇਹ ਵੀ ਚੀਜ਼ ਮੈਂ ਜ਼ਰੂਰ ਕਹੀ ਕਿ ਮੈਂ ਜਿੱਥੇ ਅਰਦਾਸ ਕਰਾਈ ਹੈ ਮੈਂ ਧੀ ਦੀ ਅਰਦਾਸ ਕਰਾਈ ਹੈ ਦੋਨਾਂ ਨੇ, ਮੈਂ ਇਕੱਲੇ ਨੇ ਨਹੀਂ, ਨਾਲ ਇਹਨੇ ਵੀ, ਕਿ ਬਾਬਾ ਹੁਣ ਧੀ ਦੇ ਦੇ ਹਨਾ।
ਹੂੰ। ਦੋਨਾਂ ਨੇ।
ਤੇ ਉਹ ਜਿਹੜੀ ਅਰਦਾਸ ਸਾਡੇ ਬਾਬੇ ਨੇ ਪੂਰੀ ਤਰ੍ਹਾਂ ਸੁਣੀ ਹੈ, ਠੀਕ ਆ ਜੀ। ਤੇ ਸਾਡੇ ਘਰ ਜਿਹੜੀ ਕਿ ਧੀ ਆਈ ਹੈ,
ਹਾਂ, ਧੀ ਰਾਣੀ ਆਈ ਆ ਤੇ ਸਾਡਾ ਉਹ ਪੋਤੀ ਆ, ਉਹ ਪੁੱਤਾਂ ਤੋਂ ਹੀ ਵੱਧ ਕੇ।
ਠੀਕ ਆ, ਪੁੱਤਾਂ ਤੋਂ ਹੀ ਵੱਧ ਕੇ ਆ, ਠੀਕ ਆ। ਉਹਦੇ ਚਾਅ ਮਤਲਬ ਕਿ ਚਲੋ ਉਹ ਤਾਂ ਗਾਂਹ ਗਾਂਹ ਤੁਹਾਨੂੰ ਦੱਸਾਂਗੇ ਨਾਲ ਹੀ ਹਨਾ।
ਤੇ ਇਹ ਹੈ ਕਿ ਆ ਉਨੱਤੀ ਦਸੰਬਰ ਨੂੰ ਚਾਰ ਸੱਤ ਸਾਲ ਹੋ ਜਾਣੇ ਸਾਡੇ ਵਿਆਹ ਨੂੰ।
ਉਨੱਤੀ ਦਸੰਬਰ ਨੂੰ ਹਾਂ ਸੱਤ ਸਾਲ, ਮਤਲਬ ਕਿ ਵਿੱਚ ਕਮੈਂਟ ਆਉਣ ਡੇ ਤੁਹਾਡੇ ਵਿਆਹ ਨੂੰ ਕਿੰਨੇ ਸਾਲ ਹੋ ਗਏ ਆ, ਤੇ ਸੱਤ ਸਾਲ ਹੋਏ ਨੇ ਸਾਡੇ ਵਿਆਹ ਨੂੰ ਉਨੱਤੀ ਦਸੰਬਰ ਨੂੰ, ਠੀਕ ਹੈ ਜੀ, ਜਿਹੜੀ ਹੁਣ ਉਨੱਤੀ ਦਸੰਬਰ ਹੋਣੀ ਹੈ, ਸੱਤ ਸਾਲ।
ਹਾਂਜੀ, ਉਨੱਤੀ ਦਸੰਬਰ ਨੂੰ।
ਤੇ ਬਾਕੀ ਚਲੋ ਮੇਨ ਮੇਨ ਇਹ ਹੈ ਕਿ ਬਾਜਵਾ ਹਸਪਤਾਲ ਸਾਡਾ ਮਤਲਬ ਕਿ ਆਪਣਾ ਹੋਇਆ ਵਾ, ਠੀਕ ਆ।
ਬਾਕੀ ਇਹ ਕਿ ਆਪਾਂ ਸ਼ੁਰੂ ਤੋਂ ਮੈਡੀਸਿਨ ਉੱਥੋਂ ਨਹੀਂ ਖਾਧੀ,
ਦਵਾਈ ਆਪਾਂ ਜਿਹੜੀ ਬਾਜਵਾ ਹਸਪਤਾਲ ਤੋਂ ਨਹੀਂ ਖਾਧੀ।
ਜਦੋਂ ਸਾਨੂੰ ਪਤਾ ਲੱਗਾ ਸੀ ਉਦੋਂ ਅਸੀਂ ਆਪਣਾ ਟ੍ਰੀਟਮੈਂਟ ਸਾਰਾ ਉੱਥੋਂ ਹੀ ਲਿਆ ਵਾ।
ਹੂੰ ਹਾਂ, ਉਹ ਮਤਲਬ ਕਿ ਉਹ ਫਿਰ ਆਪਾਂ ਸਾਰੇ ਬਾਜਵਾ ਹਸਪਤਾਲ ਤੋਂ ਸਾਡਾ ਚੱਲਿਆ ਵਾ ਜੋ ਵੀ ਆ, ਠੀਕ ਆ।
ਹਾਂਜੀ।
ਤੇ ਬਾਕੀ ਜਿਹੜਾ ਸਾਡੀ ਧੀ ਰਾਣੀ ਦਾ ਜਿਹੜਾ ਨਾਮ ਆ ਉਹ ਵੀ ਅਸੀਂ ਤੁਹਾਨੂੰ ਦੱਸ ਦਿੰਦੇ ਆ, ਠੀਕ ਆ ਨਾ।
ਤੇ ਹਾਂ, ਸੱਚ ਨਾਮ ਹੀ ਦੱਸ ਦਿੰਦੇ ਆ। ਚਲੋ ਇਹ ਆ ਕਿ ਇੱਕ ਗੱਲ ਹੋਰ, ਇੱਕ ਹੋਰ ਤੁਸੀਂ ਨਾ ਸਾਰਿਆਂ ਨੇ ਕਿਹਾ ਸੀ ਨਾ ਕਿ ਵਿੱਚ ਚਲੋ ਕਈਆਂ ਨੇ ਕਿਹਾ ਸੀ ਕਿ ਆਹ ਨਾਂ ਰੱਖਿਓ, ਇਹ ਰੱਖਿਓ।
ਤੇ ਕਿਉਂਕਿ
ਸੋਰੀ, ਆਪਾਂ ਨਾ ਨਾਂ ਉੱਥੇ ਹਸਪੀਟਲ ਪਹਿਲਾਂ ਹੀ ਰੱਖ ਲਿਆ ਸੀ, ਨਹੀਂ ਤੇ ਆਪਾਂ ਤੁਹਾਨੂੰ ਵਲੋਗ ਬਣਾ ਕੇ ਪੁੱਛ ਵੀ ਸਕਦੇ ਸੀ ਨਾ ਕਿ ਕੀ ਨਾਮ ਰੱਖੀਏ।
ਪੁੱਛ ਵੀ ਸਕਦੇ ਆ, ਸਹੀ ਗੱਲ ਆ।
ਤੇ ਪਰ ਇਹ ਕਿ ਸੋਰੀ, ਆਪਾਂ ਵਲੋਗ ਬਾਅਦ ਚ ਪਾਏ ਨੇ।
ਤੇ ਉਹ ਜਿਹੜੇ ਵਲੋਗ ਦਾ ਆਈਡੀਆ ਸਾਨੂੰ ਬਾਅਦ ਵਿੱਚ ਆਇਆ ਸੀ, ਜਦੋਂ ਤੁਸੀਂ ਨਹੀਂ ਕਿਹਾ ਕਿ ਜੇ ਬੇਟਾ ਹੋਇਆ ਆਹ ਨਾਂ ਰੱਖਿਓ, ਜੇ ਬੇਟੀ ਹੋਈ ਆਹ ਨਾਂ ਰੱਖਿਓ, ਤੇ ਤੇ ਨਾਂ ਜਿਹੜਾ ਤੇ ਉਹ ਤੇ ਆਪਾਂ ਦੂਜੇ ਤੇ ਜਿੱਦਣ ਹੀ ਮਤਲਬ ਕਿ ਉਹਨਾਂ ਨੇ ਰਖਾ ਲਿਆ ਸੀ ਉੱਥੇ, ਫਿਰ ਤੁਹਾਨੂੰ ਪਤਾ ਕਿ ਜਨਮ ਸਰਟੀਫਿਕੇਟ ਬਣਦਾ ਹੈ ਨਾ ਬੱਚੇ ਦਾ, ਉਹ ਫਿਰ ਸਾਨੂੰ ਮਤਲਬ ਕਿ ਬਹੁਤ ਕਾਹਲੇ ਪਏ ਸੀ ਉਹ ਵੀ ਕਿ ਸਾਨੂੰ ਨਾਂ ਦੱਸੋ, ਨਾਮ ਦੱਸੋ।
ਨਹੀਂ, ਆਪਾਂ ਨਾਂ ਰੱਖ ਲਿਆ ਸੀ ਉਹ ਤੋਂ ਪਹਿਲਾਂ ਹੀ, ਹਸਪੀਟਲ ਹੀ ਰੱਖ ਲਿਆ ਸੀ। ਹੂੰ ਹੂੰ
ਤੇ ਜਿਹੜਾ ਨਾਮ ਉਹਦੀ ਵੱਡੀ ਭੂਆ ਨੇ ਰੱਖਿਆ ਵਾ, ਠੀਕ ਆ ਜੀ। ਤੇ ਜਿਹੜਾ ਨਾਂ ਰੱਖਿਆ ਵਾ ਸਾਡੀ ਧੀ ਦਾ ਉਹ ਆ ਜੀ,
ਆਪਾਂ ਤੇ ਆਪ ਨਹੀਂ ਸੋਚਿਆ ਕੀ ਨਾਂ ਰੱਖੀਏ ਕੀ ਨਹੀਂ।
ਤੇ ਉਹ ਜਿਹੜਾ ਨਾਮ ਆ ਸਾਡੀ ਧੀ ਦਾ ਉਹ ਆ ਜੀ ਖੁਸ਼ਲੀਨ, ਠੀਕ ਆ ਜੀ।
ਖੁਸ਼ਲੀਨ।
ਖੁਸ਼ਲੀਨ ਕੌਰ ਸੋਹੀ, ਜਿੱਦਾਂ ਉਹ ਖੁਸ਼ੀ ਲੈ ਕੇ ਆਈ ਹੈ, ਬਸ ਉਸੇ ਆਧਾਰ 'ਤੇ ਆਪਾਂ ਮਤਲਬ ਕਿ ਉਹ ਚੀਜ਼ ਦਾ ਮਤਲਬ ਕਿ ਨਾਂ ਰੱਖਤਾ ਵਾ, ਠੀਕ ਆ ਜੀ।
ਤੇ ਬਾਕੀ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਾ ਨਾਮ ਤੇ ਕਿਵੇਂ ਦੀ ਲੱਗੀ ਸਾਡੀ ਬੇਟੀ, ਉਹ ਤੇ ਤੁਸੀਂ ਵੇਖਣੀ ਹੈ ਜੀ।
ਤੇ ਬੇਟੀ ਚਲੋ ਫੇਸ ਵਿਖਾਵਾਂਗੇ, ਬਾਕੀ ਤੁਹਾਨੂੰ ਪਤਾ ਵਾ ਜਿੱਦਾਂ ਦੁਨੀਆਂਦਾਰੀ ਚੱਲਦੀ ਹੈ ਹਨਾ, ਜਿੱਦਾਂ ਲਾ ਲਓ ਕਿ ਚਾਲੀ ਦਿਨ ਬਾਅਦ
ਬਾਕੀ ਇਹ ਕਿ ਸਾਡਾ ਵਲੋਗ ਬਣਾਉਣ ਦਾ ਕੋਈ ਵੀ ਇਰਾਦਾ ਨਹੀਂ ਹੈਗਾ ਤੇ ਸੋਸ਼ਲ ਮੀਡੀਆ ਤੇ ਇਹ ਚੀਜ਼ ਲਿਆਉਣ ਦਾ ਵੀ ਨਹੀਂ ਇਰਾਦਾ ਹੈਗਾ। ਫਿਰ ਸੋਚਿਆ ਕਿ ਚਲੋ ਆਪਾਂ ਮਤਲਬ ਕਿ ਤੁਸੀਂ ਇੰਨਾ ਮਤਲਬ ਪਿਆਰ ਦਿੰਦੇ, ਪੁੱਛਦੇ ਹੋ ਸ਼ਰਨ ਕਿਉਂ ਨਹੀਂ ਆਉਂਦੀ ਵੀਡੀਓ 'ਚ, ਕੀ ਗੱਲ ਹੈ, ਕੀ ਮਤਲਬ ਕਿ ਤੁਸੀਂ ਵੀਡੀਓ ਕਿਉਂ ਨਹੀਂ ਬਣਾਉਂਦੇ, ਸਾਰਿਆਂ ਦੇ ਇਹ ਸਵਾਲ ਹੀ। ਤੇ ਬਾਕੀ ਇਸੇ ਕਰਕੇ ਆਪਾਂ ਸੋਚਿਆ ਕਿ ਚਲੋ ਵਲੋਗ ਬਣਾ ਲੈਂਦੇ ਹਾਂ ਤੇ ਪਾਵਾਂ ਆਪ ਮਤਲਬ ਪਾਵਾਂਗੇ ਬਾਅਦ 'ਚ ਹਨਾ, ਬਾਅਦ 'ਚ ਕਰਾਂਗੇ।
ਅਪਲੋਡ ਬਾਅਦ ਵਿੱਚ ਕਰਾਂਗੇ।
ਤੇ ਬਾਕੀ ਚਲੋ ਇਹ ਆ ਕਿ ਤੁਹਾਡਾ ਬੜਾ ਪਿਆਰ ਮਿਲਿਆ, ਦਿਲੋਂ ਧੰਨਵਾਦ ਹੈ। ਤੇ ਇਦਾਂ ਹੀ ਗਾਂਹ ਗਾਂਹ ਪਿਆਰ ਕਰਿਓ। ਸਟੋਰੀ ਵੀ ਆਪਾਂ ਸ਼ੁਰੂ ਕਰਾਂਗੇ, ਪਰ ਇਹ ਕਿ ਥੋੜ੍ਹਾ ਜਿਹਾ ਟਾਈਮ ਲੱਗਣਾ ਅਜੇ ਹਨਾ।
ਆਹ ਮਤਲਬ ਕਿ ਸ਼ਾਇਦ ਕਰ ਹੀ ਲਈਏ ਆਪਣਾ ਮਹੀਨੇ ਦੇ ਵਿੱਚ ਵਿੱਚ ਹੀ।
ਤੇ ਪਰ ਤੁਹਾਨੂੰ ਪਤਾ ਮੈਨੂੰ ਅਜੇ ਰੈਸਟ ਦੀ ਲੋੜ ਹੈ।
ਠੀਕ ਆ। ਤੇ ਬਾਕੀ ਸਟੋਰੀ ਵੀ ਆਪਾਂ ਸ਼ੁਰੂ ਕਰਨੀ ਜੇ, ਇਹ ਨਾ ਸੋਚੇ ਕਿ ਹੁਣ ਚੈਨਲ ਬੰਦ ਹੋ ਜਾਣਾ ਫਿਰ। ਸਟੋਰੀ ਜਿੱਦਾਂ ਕਿ ਸ਼ਰਨ ਚਲੋ ਉਦੋਂ ਰੈਸਟ ਆਪਣਾ ਰੈਸਟ ਹੀ ਹੈ ਨਾ ਇਹਨੂੰ, ਉਹਦੇ ਕਰਕੇ ਚਲੋ ਕੰਮ ਬੰਦ ਹੀ ਸਾਡਾ, ਪਰ ਹੁਣ ਕੰਮ ਬੰਦ ਨਹੀਂ ਜੀ ਆਪਣਾ ਹੋਣਾ, ਸਟੋਰੀ ਆਪਾਂ ਜ਼ਰੂਰ ਸ਼ੁਰੂ ਕਰਾਂਗੇ, ਠੀਕ ਆ। ਤੇ ਉਹਦੇ ਵਿੱਚ ਵੀ ਚਲੋ ਪਿਆਰ ਜਿੱਦਾਂ ਤੁਸੀਂ ਹੁਣ ਦੇਣ ਦੇ ਹੋ, ਇੱਦਾਂ ਹੀ ਬਾਅਦ ਵਿੱਚ ਵੀ ਦਿਓ। ਤੇ ਬਾਕੀ ਚਲੋ ਨਾਮ ਵੀ ਆਪਣੀ ਧੀ ਦਾ ਆਪਾਂ ਦੱਸਦਾ ਤੁਹਾਨੂੰ, ਹੈ ਨਾ, ਖੁਸ਼ਲੀਨ ਕੌਰ, ਜਿੱਦਾਂ ਖੁਸ਼ੀ ਵਿੱਚ ਲੀਨ ਰਹੀ ਕਰੇ, ਹੈ ਨਾ, ਸਾਰੀ ਜ਼ਿੰਦਗੀ। ਤੇ ਵਾਹਿਗੁਰੂ ਚਲੋ ਤੰਦਰੁਸਤੀ ਬਖਸ਼ੇ।
ਚਲੋ ਬਾਬਾ ਦੀਪ ਸਿੰਘ ਹਰ ਕਿਸੇ ਤੇ ਮਿਹਰ ਭਰਿਆ ਹੱਥ ਰੱਖਣ, ਗੁਰੂ ਰਾਮਦਾਸ ਜੀ।
ਤੇ ਬਾਕੀ ਚਲੋ ਜਿਹੜੇ ਭੈਣ ਭਰਾਵਾਂ ਨੂੰ ਅਜੇ ਨਹੀਂ ਹੈ ਨਾ, ਚਲੋ ਮਹਾਰਾਜ ਨੇ ਸੁਣੀ ਤੇ ਜ਼ਰੂਰ ਸੁਣੇ, ਹੈ ਨਾ, ਵਾਹਿਗੁਰੂ ਹਰ ਇੱਕ ਦੀ, ਚਾਹੇ ਧੀ ਦੇਵੇ ਚਾਹੇ ਪੁੱਤ ਦੇਵੇ, ਫਰਕ ਦੋਨਾਂ 'ਚ ਕੋਈ ਮਤਲਬ ਕਿ ਘੱਟ ਕੋਈ ਵੀ ਨਹੀਂ ਹੈ, ਠੀਕ ਹੈ ਨਾ।
ਤੇ ਮਾਂ ਪਿਓ ਲਈ ਬਰਾਬਰ ਹੀ ਨੇ।
ਤੇ ਬਾਕੀ ਚਲੋ ਜਦੋਂ ਪਤਾ ਲੱਗਾ ਕਿ ਧੀ ਹੋਈ ਆ, ਤੇ ਬਾਕੀ ਮੈਂ ਉਦੋਂ ਹੀ ਆਪਣੇ ਮਨ ਦੇ ਵਿੱਚ ਜਿਹੜੀ ਅਰਦਾਸ ਸੀ ਮੇਰੇ ਕਿ ਵਾਹਿਗੁਰੂ ਤੂੰ ਮੇਰੀ ਸੁਣ ਲਈ ਹੈ, ਕਿਉਂਕਿ ਅਰਦਾਸ ਹੀ ਆਪਾਂ ਇਹ ਇਹ ਇਹੀ ਕਰਾਈ ਹੈ ਧੀ ਦੀ, ਜਿੱਥੇ ਵੀ ਕਰਾਈ ਹੈ, ਹੈ ਨਾ। ਤੇ ਬਾਕੀ ਚਲੋ ਕੋਈ ਨਹੀਂ, ਵਾਹਿਗੁਰੂ ਹਰ ਇੱਕ ਦੀ ਸੁਣੇ, ਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ। ਤੇ ਬਸ ਅੱਜ ਦਾ ਮੋਟਿਵ ਇੰਨਾ ਕੁ ਸੀ, ਹੈ ਨਾ। ਤੇ ਚਲੋ ਠੀਕ ਆ ਫਿਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਨਾਂ ਤੁਹਾਨੂੰ ਕਿੱਦਾਂ ਦਾ ਲੱਗਾ, ਠੀਕ ਆ ਜੀ, ਓਕੇ ਜੀ।
ਸਤਿ ਸ਼੍ਰੀ।